ਨਗਰ ਕੌਂਸਲ derabassi ਦੀ ਅੱਜ ਹੋਈ ਸਾਲ ਦੋ ਹਜ਼ਾਰ ਤੇਈ ਦੀ ਅਖੀਰਲੀ ਹਾਊਸ ਮੀਟਿੰਗ ਦੌਰਾਨ ਦੋ ਮਤਿਆਂ ਨੂੰ ਛੱਡ ਕੇ ਬਾਕੀ ਸਾਰੇ ਮਤੇ ਸਰਬਸੰਮਤੀ ਨਾਲ ਪਾਸ ਕੀਤੇ ਗਏ। ਨਗਰ ਕੌਂਸਲ derabassi ਦੀ ਪ੍ਰਧਾਨ ਆਸ਼ੂ ਉਪਨੇਜਾ ਦੀ ਪ੍ਰਧਾਨਗੀ ਹੇਠ ਹੋਈ ਮੀਟਿੰਗ ਵਿੱਚ ਹਲਕਾ ਵਿਧਾਇਕ ਕੁਲਜੀਤ ਸਿੰਘ ਰੰਧਾਵਾ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਦੱਸ ਦਈਏ ਕਿ ਇਸ ਮੌਕੇ ਹਲਕਾ ਵਿਧਾਇਕ ਕੁਲਜੀਤ ਸਿੰਘ ਰੰਧਾਵਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਸੈਣੀ ਭਵਨ ਨੂੰ ਜਲਦ ਤੋਂ ਜਲਦ ਖਾਲੀ ਕਰਨ ਲਈ ਨਗਰ ਕੌਂਸਲ ਦੀ ਆਪਣੀ ਇਮਾਰਤ ਤਿਆਰ ਕਰਨ ਦੇ ਆਦੇਸ਼ ਦਿੱਤੇ ਗਏ ਹਨ। ਇਸ ਸੰਬੰਧੀ ਮਤੇ ਪਾਸ ਕੀਤੇ ਗਏ ਹਨ। ਦੱਸ ਦਈਏ ਕਿ ਇਸ ਮੌਕੇ ਅੱਠ ਫਾਇਰਮੈਨਾਂ ਅਤੇ ਚਾਰ ਡਰਾਈਵਰਾਂ ਦੀ ਸਪਲਾਈ ਵਿੱਚ ਇੱਕ ਸਾਲ ਦਾ ਵਾਧਾ ਕੀਤਾ ਗਿਆ। ਵਾਟਰ ਸਪਲਾਈ ਅਤੇ ਨਜਾਇਜ਼ ਕਨੈਕਸ਼ਨਾਂ ਸੰਬੰਧੀ ਸਰਵੇ ਕਰਾਉਣ, ਵਾਰਡ ਨੰਬਰ ਪੰਜ ਵਿੱਚ ਦੋ ਨਵੇਂ ਟਿਊਬਵੈੱਲ ਲਗਾਉਣ, ਸਫਾਈ ਸਾਕਾ ਲਈ ਦੋ ਨਵੀਆਂ ਟਰਾਲੀਆਂ ਖਰੀਦਣ, ਨਗਰ ਕੌਂਸਲ ਲਈ ਦੋ ਨਵੀਆਂ ਗੱਡੀਆਂ ਖਰੀਦਣ ਸੰਬੰਧੀ ਮਤੇ ਪਾਸ ਕੀਤੇ ਗਏ। ਇਸ ਮੌਕੇ ਅਵਾਰਾ ਕੁੱਤਿਆਂ ਨੂੰ ਕੰਟਰੋਲ ਕਰਨ ਲਈ ਵੀ ਕੁਝ ਮਤੇ ਪਾਸ ਕੀਤੇ ਗਏ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਹਲਕਾ ਵਿਧਾਇਕ ਕੁਲਜੀਤ ਸਿੰਘ ਰੰਧਾਵਾ ਨੇ ਦਾਅਵਾ ਕੀਤਾ ਕਿ ਹਲਕੇ ਵਿੱਚ ਕਿਸੇ ਵੀ ਤਰ੍ਹਾਂ ਦੀ ਨਜਾਇਜ਼ ਉਸਾਰੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ।
ਉਸ ਦੀ ਮੀਟਿੰਗ ਰੱਖੀ ਗਈ ਜੀ, ਕੀ ਮਤੇ ਪਾਸ ਹੋਏ ਸਰ?
ਅੱਜ ਮਿਊਨਿਸਪਲ ਕਮੇਟੀ derabassi ਦੀ ਮੀਟਿੰਗ ਜਿਹੜੀ ਹੈ, ਆਸ਼ੂ ਉਪਨੇਜਾ ਜੀ ਪ੍ਰਧਾਨ ਤੇ ਉਹਨਾਂ ਦੇ ਐਮਸੀ ਸਾਹਿਬਾਨ ਨੇ ਕੀਤੀ ਹੈ। ਬੜੇ ਸੁਖਾਵੇਂ ਮਾਹੌਲ 'ਚ derabassi ਦੇ ਵਿਕਾਸ ਲਈ ਔਰ ਬੱਸ ਅੱਡਾ ਬਣਾਉਣ ਲਈ, ਮਿਊਨਿਸਪਲ ਕਮੇਟੀ ਦਾ ਦਫ਼ਤਰ ਬਣਾਉਣ ਲਈ, ਕਿਉਂਕਿ ਕਿਤੇ ਨਾ ਕਿਤੇ ਸੈਣੀ ਬਰਾਦਰੀ ਦੀ ਜਿਹੜੀ ਬਣੀ ਹੋਈ ਸੀ ਕਮਿਊਨਿਟੀ ਸੈਂਟਰ, ਬੜੀ ਵੱਡੀ ਬਰਾਦਰੀ ਨੂੰ ਕਈ ਵਾਰੀ ਗੁੱਸਾ ਗਿਲਾ ਵੀ ਸਾਨੂੰ ਝੱਲਣਾ ਪਿਆ। ਅਨਸੈਸਰੀ ਚੱਕ ਕੇ ਇੱਥੇ ਵਿਚਾਰਾ ਸਟਾਫ ਖੁੱਡੇ 'ਚ ਡੱਕਿਆ ਹੋਇਆ ਔਰ ਇਹ ਚੀਜ਼ਾਂ ਸਾਨੂੰ ਬਹੁਤ ਪਹਿਲਾਂ ਪਲਾਨ ਕਰਨੀਆਂ ਚਾਹੀਦੀਆਂ ਸੀ। ਮੈਂ ਜ਼ਰੂਰ ਚਾਹੂੰਗਾ ਕਿ ਕਿਸੇ ਬਰਾਦਰੀ ਦੀ ਜਗ੍ਹਾ ਤੇ ਕੋਈ ਸਰਕਾਰੀ ਦਫ਼ਤਰ ਨਹੀਂ ਹੋਣਾ ਚਾਹੀਦਾ। ਇਸ ਕਰਕੇ ਅਸੀਂ ਵਧੀਆ ਦਫ਼ਤਰ ਬਣਾਵਾਂਗੇ ਔਰ ਬਰਾਦਰੀ ਦੀ ਜਿਹੜੀ ਜਾਇਦਾਦ ਆ ਬਰਾਦਰੀ ਨੂੰ ਦੇਵਾਂਗੇ। ਔਰ ਅੱਜ ਸਭ ਤੋਂ ਵੱਡਾ ਇੱਕ ਹੋਰ ਖੁਸ਼ੀ ਦੀ ਗੱਲ ਹੈ ਕਿ ਮਿਊਨਿਸਪਲ ਕਮੇਟੀ ਦੇ ਨਵੇਂ ਆਫਿਸ ਦਾ ਪਲਾਨ ਕੀਤਾ ਇਹਨਾਂ ਨੇ, ਈਓ ਦਫ਼ਤਰ ਦੇ ਵੱਲੋਂ, ਪ੍ਰਧਾਨ ਸਾਹਿਬ ਤੇ ਐਮਸੀ ਸਾਹਿਬਾਨ ਨੇ। ਹੁਣ ਮੈਂ ਅੱਜ ਇਹੀ ਸਗੋਂ ਆਪਾਂ ਸਾਰਿਆਂ ਨੇ ਮਿਲ ਬੈਠ ਕੇ ਰਾਏ ਕੀਤੀ ਸੀ ਕਿ derabassi ਬੱਸ ਅੱਡਾ ਜਿਹੜਾ ਕਿ ਸੱਠ ਸਾਲਾਂ 'ਚ ਇਹਨਾਂ ਨੇ ਕਿਸੇ ਨੇ ਸੋਚਿਆ ਨਹੀਂ ਵੀ ਉਹਨੂੰ ਵਿਕਸਿਤ ਕੀਤਾ ਜਾਏ, ਸੋਹਣਾ ਬਣਾਇਆ ਜਾਏ।
ਠੀਕ ਹੈ ਜੀ।
ਅੱਜ ਸਾਰੀ ਟੀਮ ਨੂੰ ਲੈ ਕੇ ਤੋਂ ਬਾਅਦ ਅਸੀਂ ਉੱਥੇ ਸਰਵੇ ਕਰਨ ਚੱਲੇ ਹਾਂ ਔਰ ਮਿਊਨਿਸਪਲ ਕਮੇਟੀ ਦੇ ਅਧਿਕਾਰੀਆਂ ਨੂੰ, ਉੱਪਰ ਸੀਨੀਅਰ ਅਧਿਕਾਰੀਆਂ ਨੂੰ ਅਸੀਂ ਆਦੇਸ਼ ਦਿੱਤੇ ਕਿ ਜਲਦੀ ਤੋਂ ਜਲਦੀ derabassi ਬੱਸ ਅੱਡੇ ਨੂੰ ਬਹੁਤ ਸੋਹਣਾ ਬਣਾਇਆ ਜਾਏ।
ਠੀਕ ਹੈ, derabassi ਵਿੱਚ ਨਜਾਇਜ਼ ਉਸਾਰੀਆਂ ਚੱਲ ਰਹੀ ਜੀ ਤੇ ਸਕੂਲ 'ਚ ਕਈ ਜਗ੍ਹਾ ਚੱਲ ਰਹੀ ਹੈ, ਉਹਦੇ ਬਾਰੇ ਕੀ ਕਹਿਣਾ?
ਦੇਖੋ, ਜਿਹੜੇ ਮਾੜੇ ਅਨਸਰ ਆ ਉਹ ਹਰ ਸਰਕਾਰ 'ਚ ਵੜ ਜਾਂਦੇ ਨੇ। ਕੁਝ ਲੋਕ ਹੁੰਦੇ ਨੇ ਰਾਜਪੂਤ, ਜਿਸ ਕਾ ਰਾਜ ਉਹਦੇ ਪੂਤ। ਕੁਝ ਲੋਕ ਤਾਂ ਰਾਜਪੂਤ ਹੁੰਦੇ ਨੇ, ਕੁਝ ਲੋਕ ਇਹੋ ਜਿਹੇ ਹੁੰਦੇ ਨੇ ਉਹਨਾਂ ਨੂੰ ਡਾਕਾ ਮਾਰਨ ਦੇ ਮੂੰਹ ਲਹੂ ਲੱਗਿਆ ਹੋਇਆ, ਤੁਹਾਨੂੰ ਪਤਾ ਹੀ ਹੈ ਕਿਹੜੇ ਨੇ ਯਾਰ, ਮੀਡੀਆ ਵਾਲਿਆਂ ਨੂੰ ਸਭ ਪਤਾ ਹੁੰਦਾ, ਜਾਣਦੇ ਹੋ ਤੁਸੀਂ। ਉਹ ਛੇਤੀ ਤੁਹਾਡੇ ਸਾਹਮਣੇ ਕੁਝ ਤਾਂ ਨੰਗੇ ਹੋ ਹੀ ਗਏ, ਤੁਹਾਨੂੰ ਪਤਾ ਕਿੰਨੀਆਂ ਜਾਲੀ ਐਨਓਸੀ ਦਾ ਰੌਲਾ, ਕਿੰਨੇ ਜਗ੍ਹਾ ਕਬਜ਼ਿਆਂ ਦਾ ਰੌਲਾ। ਅੱਜ derabassi ਹਲਕੇ ਦੇ ਅੰਦਰ ਉਹ ਲੋਕ ਅਮੀਰ ਹੋਏ ਆ ਜਿਨ੍ਹਾਂ ਦੇ ਪੀਪਿਆਂ 'ਚ ਚੂਹੇ ਭੁੱਖੇ ਮਰਦੇ ਸੀ। ਆਮ ਜਿਹੜਾ ਵਰਕਰ ਹੈ, ਆਮ ਜਿਹੜੇ ਲੋਕ ਹੈ, ਸ਼ਹਿਰ ਦੇ ਰਹਿਣ ਵਾਲੇ ਵਸਿੰਦੇ ਹੈ, ਭਾਵੇਂ ਉਹ ਕਿਸੇ ਪਾਰਟੀ ਨਾਲ ਸੰਬੰਧ ਰੱਖਦੇ ਆ। ਅੱਜ ਸਭ ਤੋਂ ਵੱਡੀ ਗੱਲ ਮੇਰੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਨੇ ਫੈਸਲਾ ਲਿਆ ਸੀ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ। ਅੱਜ ਦੇਖੋ, ਇੱਕ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ, ਆ ਮਿਊਨਿਸਪਲ ਕਮੇਟੀ ਦੇ ਦਫ਼ਤਰ ਵਿੱਚ ਸਾਰੇ ਐਮਸੀ ਸਾਹਿਬਾਨ ਮੇਰੇ ਨਾਲ ਬੈਠੇ ਸੀ, ਭਾਵੇਂ ਕੋਈ ਅਕਾਲੀ ਦਲ ਚੋਂ ਹੈ, ਭਾਵੇਂ ਕੋਈ ਕਾਂਗਰਸ ਚੋਂ ਹੈ, ਭਾਵੇਂ ਕੋਈ ਆਪ ਚੋਂ ਹੈ। ਇਹ ਇੱਕ ਖੁਸ਼ ਖੁਸ਼ ਖੁਸ਼ਨੁਮਾ ਮਾਹੌਲ ਦੇ ਵਿੱਚ ਇਹ ਜਿਹੜੇ ਐਮਸੀ ਸਾਹਿਬਾਨ ਨੇ ਇੱਕ ਸੁਨੇਹਾ ਦਿੱਤਾ ਕਿ ਅਸੀਂ ਪਾਰਟੀਬਾਜ਼ੀ ਦੇ ਕੰਮ ਵੀ ਕਰਦੇ ਰਹੋ, ਆਵੇ ਜਦੋਂ ਢਾਈ ਸਾਲ ਬਾਅਦ ਦੇਖਾਂਗੇ ਕੀ ਕਰਨਾ, ਕੀ ਨਹੀਂ ਕਰਨਾ। ਅੱਜ derabassi ਦੇ ਹਲਕੇ ਦੇ ਵਿਕਾਸ ਲਈ ਸਾਰੇ ਇਕੱਠਾ ਹੋ ਕੇ ਕੰਮ ਕਰਿਆ। ਹੁਣ ਸਾਰੀ ਟੀਮ, ਮੈਂ, ਅਸੀਂ ਤੇ ਮੇਰੇ ਸਾਰੇ ਐਮਸੀ ਸਾਹਿਬਾਨ, ਚਾਹੇ ਕਿਸੇ ਪਾਰਟੀ ਨਾਲ ਸੰਬੰਧ ਰੱਖਦੇ ਆ, ਭਾਵੇਂ ਆਪ ਦੇ ਆ, ਭਾਵੇਂ ਤੁਹਾਡੇ ਆ, ਭਾਵੇਂ ਤੁਹਾਡੇ ਆ, ਅਸੀਂ ਸਾਰੇ ਸਾਂਝੇ ਤੌਰ ਤੇ derabassi ਦੇ ਵਿਕਾਸ ਵਾਸਤੇ, ਸ਼ਹਿਰ ਦੇ ਵਿਕਾਸ ਵਾਸਤੇ ਪੂਰੀ ਵਾਹ ਲਾ ਦਿਆਂਗੇ। ਔਰ ਲੇਕਿਨ ਤੁਹਾਡੇ ਚੈਨਲ ਦੇ ਥਰੂ ਮੈਂ ਕਹਿਣਾ ਚਾਹੁੰਦਾ, ਆਹ ਜਿਹੜੇ ਸ਼ਾਤਰ ਆ, ਜਿਹੜੇ ਕਬਜ਼ਾਧਾਰੀ ਆ, ਆਹ ਜਿਹੜੇ ਦੂਸਰੇ ਬੰਦੇ ਦੇ ਪੁੱਤ ਬਣ ਜਾਓ, ਛਾਂਗੇ ਜਾਓਗੇ, ਸਰਕਾਰ ਸਖਤ।